ਅੰਦਰ ਕੁਮਾਰ ਉਰ ਸੋਨੂ ਬਲਾਲੋ ਪਿੰਡ ਮਿਸਟਿਕ ਕੋਠਲਾ ਸਬਡਿਵੀਜ਼ਨ ਫਗਵਾੜਾ ਦਾ ਰੈਡ ਵਾਲਾ ਬਲਾਲੋ ਪਿੰਡ ਤੋਂ ਪਿਛਲੇ ਦਿਨ ਜਿਹੜਾ ਹੈਗਾ ਇਹਨੇ ਦੋ ਤਿੰਨ ਕ੍ਰਾਈਮ ਫਗਵਾੜਾ ਸਬਡਿਵੀਜ਼ਨ ਵਿੱਚ ਕੀਤੇ ਸੀਗੇ ਇੱਕ ਦਿਆਲ ਚੰਦ ਨਾਮ ਦਾ ਵਿਅਕਤੀ ਸੀਗਾ ਪਹਿਲਾਂ ਤਾਂ ਉਹਦੇ ਪਿੰਡ ਉਹਦੀ ਘੁੱਟ ਮਾਰੀ ਪਰ ਉਸ ਤੋਂ ਬਾਅਦ ਜਦੋਂ ਉਹਨੂੰ ਸਿਵਲ ਹਸਪਤਲ ਵਿੱਚ ਐਡਮਿਟ ਕਰਵਾਇਆ ਗਿਆ ਤਾਂ ਸੋਨੂ ਤੇ ਇਹਦੇ ਨਾਲ ਦੇ ਸਾਥੀਆਂ ਨੇ ਆ ਕੇ ਜਿਹੜਾ ਸਿਵਲ ਹਸਪਤਲ ਵਿੱਚ ਕਾਫੀ ਹੁੰੰਡਾ ਕਰ ਦਿੱਤੀ ਤੇ ਹਸਪਤਲ ਦੀ ਤੋੜ ਪੰਕੀ ਪਗੜਾ ਸਰਬੀਤ ਚ ਇਹ ਦੇਗੇ ਇਸ ਤੋਂ 35 ਹਰਚਸ ਕੇ ਅਰੈਸਟ ਪਈ ਆ ਇਸ ਤੋਂ ਇਲਾਵਾ ਜਿਹੜਾ ਬਾਕੀ ਪੰਜਾਬ ਦੇ ਵਿੱਚ ਕਾਫੀ ਜਿਲ੍ਹਾ ਚ ਇਹਦੇ ਅਰੈਸਟ ਵੱਖ-ਵੱਖ ਜਿਲ੍ਹਿਆਂ ਦੇ ਵਿੱਚ 13 ਕੇਸ ਰਜਿਸਟਰਡ ਹੈ ਜਿਨ੍ਹਾਂ ਚ ਮਰਡਰ ਕੇਸ ਹੈ ਤੇ ਲੁੱਟਾਂ ਖੋਹਾਂ ਦੇ ਕੇਸ ਰਜਿਸਟਰਡ ਹੈਗੇ ਇਸ ਦੇ ਖਿਲਾਫ ਇਹਦੇ ਨਾਲ ਜਿਹੜੇ ਬਾਕੀ ਸਾਥੀ ਸੀਗੇ ਪੰਜ ਅਸੀਂ ਉਹਨਾਂ ਨੂੰ ਵੀ ਅਰੈਸਟ ਕੀਤਾ ਤੇ ਜੋ ਵੀ ਲੜਾਈ ਝਗੜੇ ਦਾ ਸਮਾਨ ਜਾਂ ਗੱਡੀ 'ਤੇ ਕ੍ਰਾਈਮ ਕਰਦੇ ਸੀਗੇ ਉਹ ਅਸੀਂ ਰਕਬਦ ਕੀਤਾ ਲੁੱਟਾਂ ਖੋਹਾਂ ਕਿਤੇ ਕਿਤੇ ਲੜਾਈ ਹੋਣ ਦਾ ਕਾਰਨ ਕੀ ਹੈ ਜੀ ਇਹ ਆਪਰੇ ਅਸਲ ਵਿੱਚ ਅੰਦਰ ਸਿਰਫ ਐਗਜ਼ੈਕਟਲੀ ਨਾਲ ਹੀ ਰੱਖਣਾ ਤੇ ਨਾਲ ਆਪਣੇ ਜਿਹੜੇ ਲੜਕੇ ਹੈਗੇ ਆ ਜਿਨ੍ਹਾਂ ਤੋਂ ਕੁਝ ਉਸ ਤਰ੍ਹਾਂ ਨੇ ਕੱਲ੍ਹ ਸਾਹਮਣੇ ਆ ਗਏ ਕਿ ਉਹਨਾਂ ਨੂੰ ਇਹ ਨਾਲ ਲੈ ਕੇ ਕੋਈ ਆਪਣੀ ਜਿਹੜੀਆਂ ਵੀ ਉਹਦੇ ਪਰਸਨ ਨਾਲ ਕਿਸੇ ਨਾਲ ਲੜਾਈ ਚ ਹੋਇਆ ਕਰਦਾ ਜਾਂ ਰੁਸਵਾ ਕਰਦੇ ਹੈਗੀ ਆ ਤਾਂ ਉਹ ਪਰਸਨ ਵਿਸ਼ ਕਰਕੇ ਇਹਦੇ ਉੱਤੇ ਆ ਮੈਮ ਕਿੰਨਾ ਟਾਈਮ ਹੋ ਗਿਆ ਜਿਹੜੇ ਹਸਪੀਟਲ 'ਤੇ ਲੜਾਈ ਹੋਈ ਸੀ ਜੁਲਾਈ ਮਾਂ ਵਿੱਚ ਜੁਲਾਈ ਚ ਹੋਈ ਤੇ ਤੇ ਕਿੱਥੇ ਰਹੀ ਇਹ ਨਾਟਕ ਸਮਾਂ ਹੈ ਸਮਨੇ ਫਗਵਾੜਾ ਸਬਡਿਵੀਜ਼ਨ ਦੀ ਪੁਲਿਸ ਇੱਕ ਮਸਤਾ ਦੀ ਨਾਲ ਇਹਦੇ ਤੇ ਪਿੱਛੇ ਲੱਗੀ ਹੋਈ ਸੀ ਕਾਫੀ ਲੰਬੇ ਸਮੇਂ ਤੋਂ ਸਾਡੇ ਐਸਐਸਪੀ ਸਾਹਿਬ ਗੌਰਵਪੁਰਾ ਜੀ ਸਾਹਿਬ ਨੂੰ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ ਜਿਹੜੀ ਇਹਦੇ ਮਗਰ ਅਸੀਂ ਰੈਕੀ ਕਰਨ ਲਈ ਛੱਡੇ ਹੋਏ ਸੀ ਆਪਣੇ ਪੁਲਿਸ ਮੁਲਾਜ਼ਮ ਤੇ ਕਾਫੀ ਦਿਨਾਂ ਤੋਂ ਇਹ ਜਿਹੜਾ ਹੈਗਾ ਉਹਦਾ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਅਸੀਂ 3 ਦਿਨ ਪਹਿਲਾਂ ਅਸੀਂ ਉਹ ਅਰੈਸਟ ਕੀਤਾ ਮੈਮ ਲੋਕਲ ਮਤਲਬ ਫਗਵਾੜੇ ਹੀ ਜਾ ਰਿਹਾ ਕਿ ਬਾਹਰ ਕਿਤੇ ਫੜੇ ਦੇ ਬਾਹਰ ਸਬਡਿਵੀਜ਼ਨ ਤੋਂ ਭੱਜ ਆਇਆ ਸੀ ਜਦੋਂ ਵੀ ਇਹ ਲਾਸਟ ਹੋਣੇ ਕ੍ਰਾਈਮ ਕਰਕੇ ਗਏ ਆ ਦਾਸ ਸਤੰਬਰ ਨੂੰ ਉਸ ਤੋਂ ਬਾਅਦ ਅਸੀਂ ਪ੍ਰੋਪਰ ਟੀਮ ਨੇ ਇਹਦੇ ਤੇ ਵਰਕ ਕੀਤਾ ਤੇ ਉਹਨੂੰ ਅਸੀਂ ਅਰੈਸਟ ਕੀਤਾ ਮੈਮ ਹਥਿਆਰ ਕੀ ਕੀ ਬਰਮਤ ਹੋਇਆ ਇਹਨਾਂ ਕੋਲ ਲੜਾਈਆਂ ਝਗੜਿਆਂ ਚ ਜਿਹੜੀ ਵਕਾ ਵਿੱਚ ਲੈ ਕੇ ਆਉਂਦੇ ਨੇ ਕ੍ਰਪਾਨਾਂ ਵਗੈਰਾ ਜਾਂ ਬੀਸਬਾਲ ਵਗੈਰਾ ਉਸ ਤਰ੍ਹਾਂ ਦਾ ਅਸੀਂ ਇਹਦੇ ਕੋਲ ਮਟੀਰੀਅਲ ਤੇ ਜਿਹਦੀ ਕੁੱਟਮਾਰ ਹੋਈ ਉਹ ਕਿੱਥੇ ਹੋ ਰਹੀ ਨਾਲ ਸੀ ਜੇ ਸਿਵਲ ਹਸਪਤਾਲ ਵਿੱਚ ਕੁੱਟਮਾਰ ਹੋਈ ਆ ਵਿਆਹ ਸੰਧ ਵਿਅਕਤ ਨੂੰ ਕੋਈ ਉਹ ਕਿੱਥੋਂ ਰਹਿਣਾ ਹੋਵੇ ਸੀ ਵਿਅਕਤ ਫਗਵਾੜਾ ਸਾਹਿਬ ਦੇ ਹੁੰਦੇ ਵਿੱਚ ਸਦਰ ਪਾਣਾ ਪਿੰਨ ਸਟੇਸ਼ਨ ਹੈਗਾ ਉਹ ਤੇ ਮੈਡਮ ਇਹ ਦੀ ਰੈਸਟ ਕਿੱਥੇ ਪਾਈ ਗਈ ਉਹਦੀ ਰੈਸਟ ਸਾਨੂੰ ਜਿਹੜਾ ਹੈਗਾ ਦੋਨੋਂ ਅਸੀਂ ਆਪਣੀ ਪਿੱਛੇ ਦਾ ਪਿੱਛਾ ਕੰਮ ਲਈ ਛੱਡੀ ਹੁੰਦੀ ਸੀ ਤਾਂ ਜਲੰਧਰ ਦੇ ਨੇੜੇ ਜਿਹ ਮੈਮ ਜਿਹੜੀ ਜਿਹੜੀ ਟੀਮ ਲੈ ਕੇ ਜਾਂਦੇ ਪੈਸੀ ਨਾਲ ਇਹ ਟੀਮ ਨਾਲ ਕੀ ਮਤਲਬ ਗੱਲਬਾਤ ਕਰਕੇ ਲੈ ਕੇ ਜਾਂਦੀ ਸਾਹਮਣੇ ਆਏ ਕੁਝ ਵੀ ਟੀਮ ਨੂੰ ਜਿਹੜੇ ਵੀ ਲੜਕੀਆਂ ਸਾਨੂੰ ਜਿੱਤੇ ਹੈ ਜੇ ਉਹ ਪੈਰੇ ਸੀਗੇ ਕਿ ਅਸੀਂ ਸਾਨੂੰ ਇਹ ਆਪਣੇ ਨਾਲ ਜ਼ਬਰਦਸਤੀ ਵੀ ਰੱਖਣਾ ਹੈਗਾ ਤੇ ਜੋ ਵੀ ਕਿੰਨੇ ਲੋਕ ਹੁਣ ਤੱਕ ਟੋਟਲ ਫੜੇ ਆ ਜੀ ਕੀ ਕਰਦਾ ਉਹ ਪੇਸ਼ੇ ਤੋਂ ਕੀ ਕਰਦੇ ਲੋਕਲ ਇਸੇ ਦੇ ਨਾਲ ਦੇ ਮੰਗਣੀ ਆ ਇੱਕ ਇਹਦਾ ਅਜੀਬ ਰੈਲੀਟੇਟ ਬਣਦਾ ਜੀ ਜੇ ਸੁਣ ਨੂੰ ਮੈਂ ਕੀ ਕਰਦਾ ਹੁਣ ਤੱਕ ਸਾਹਮਣੇ ਆ ਕੁਝ ਪੇਸ਼ੇ ਤੋਂ ਕੀ ਕਰਦਾ ਜੀ ਪੇਸ਼ੇ ਤੋਂ ਤਾਂ ਬੇਸਿਕਲੀ ਬਿੱਲ ਆ ਗਿਆ ਤੇ ਘਰੋਂ ਭੱਜਿਆ ਹੋਇਆ ਹੈ ਠੀਕ ਹੈ ਜੋ ਵੀ ਲੜਾਈਆਂ ਛੋੜਿਆ ਜਿੱਥੇ ਵੀ ਬੰਕਟ ਸੀਗਾ ਉੱਥੇ ਵੀ ਜਿੱਥੇ ਕ੍ਰਾਈਮ ਕਰਕੇ ਭੱਜਦਾ ਸੀਗਾ ਉਹ ਵੇਸਾਂ ਚ ਇਹਨਾਂ ਦੀ ਏਰੀਆ ਹੈ ਉਹ ਮੋਸਟਲੀ ਅਰੈਸਟ ਬੈ ਚੁੱਕੀ ਆ ਤੇ ਟ੍ਰਾਇਲ ਚੱਲ ਰਹੀ ਹੈ ਤੇ ਕਿੰਨੇ ਮਾਮਲੇ ਦਰਜ ਹੁੰਦੇ ਕੀ ਹੋਇਆ ਜੀ ਕਿੰਨੇ ਮਾਮਲੇ ਹੋਣ ਤੱਕ ਇਹਦੇ ਵਿੱਚ ਜਿਹੜਾ ਜਿਹੜੀ ਮੁਕੱਦਮੇ ਨੇ ਜਿਹੜੇ ਰਿਸਟਰ ਹੋਏ ਕਰਕੇ ਤੇ ਜਿਹੜਾ ਹੁਣ ਆਪਾਂ ਕੀ ਕਾਰਵਾਈ ਕੀਤੀ ਹੈ ਜੀ ਹੁਣ ਅਸੀਂ ਵੀ ਅਰੈਸਟ ਕੀਤੀ ਤੇ ਫਰਦਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ